ਰੋਲ ਕਰੋ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਪਤਾ ਜੀ, ਮੇਰਾ ਨਾਮ ਅਵਤਾਰ ਸਿੰਘ ਹੈ ਵੀਰ ਜੀ।
ਹਾਂਜੀ, ਇਹ ਕੀ ਗੱਲਬਾਤ ਹੋਈ ਜਿਹੜਾ ਟਰੱਕ ਪਲਟ ਗਿਆ, ਕਦੋਂ ਦੀ ਘਟਨਾ ਹੈ ਜੀ?
ਇਹ ਇਹ ਜੀ ਤੜਕੇ ਕਹਿੰਦੇ ਆ ਚਾਰ ਕੁ ਵਜੇ ਕੁਛ ਹੋਇਆ ਇੱਥੇ ਵੀ ਇਹ ਰੋਂਗ ਸਾਈਡ ਉਧਰੋਂ ਆ ਕੇ ਸਿੱਧਾ ਆ ਕੇ ਰੋਂਗ ਸਾਈਡ ਇੱਧਰ ਆ ਕੇ ਪਲਟ ਗਿਆ।
ਹੂੰ।
ਤੇ ਬਾਕੀ ਦੇਖੋ ਜੀ ਹੁਣ।
ਤੇ ਕਿ- ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਜਾ ਰਹੇ ਸੀ?
ਇਹ ਇੱਧਰੋਂ ਹੀ ਆਇਆ ਜੀ, ਜਗਰਾਉਂ ਵੱਲੋਂ ਆਉਂਦੇ ਆ ਇਹ ਤੇ ਇੱਥੇ ਆਪਣੇ ਤਾਜਪੁਰ ਰੋਡ ਤੇ ਹੀ ਜਾਂਦੇ ਨੇ ਟਰੱਕ ਇਹ।
ਹੂੰ। ਅੱਛਾ ਜੀ।
ਤੇ ਬਸ ਹੋਰ।
ਕਾ- ਕਾਰਨ ਕੀ ਲੱਗਦਾ ਸੀ ਵੀ ਇਹ?
ਕਾਰਨ ਜੀ ਕੋਈ ਨੀਂਦ ਆਈ ਲੱਗ ਸਕਦੀ ਹੈ ਬੰਦੇ ਨੂੰ, ਝੋਕਾ ਵੀ ਲੱਗ ਸਕਦਾ ਜਾਂ ਕੋਈ ਗ- ਅੱਗੇ ਕੋਈ ਗਾਂ ਮੱਝ ਕੁਛ ਆ ਗਿਆ।
ਅੱਛਾ ਜੀ।
ਹੁਣ ਹੁਣ ਰਾਤ ਦਾ ਤੜਕੇ ਦਾ ਟਾਈਮ ਕੁਛ ਪਤਾ ਇਹ ਚਾਰ ਕੁ ਵਜੇ ਦੀ ਕਹਿੰਦੇ ਜੀ ਤੜਕੇ।
ਕਿੰਨੇ ਵਜੇ ਦੀ ਘਟਨਾ ਹੈ? ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ?
ਜਾਨੀ ਨੁਕਸਾਨ ਹੋਇਆ ਕਹਿੰਦੇ ਜੀ, ਸੁਣਿਆ ਮਤਲਬ ਅਸੀਂ ਹਲੇ ਪਤਾ ਨਹੀਂ, ਬਾਕੀ ਹਲੇ ਪਤਾ ਨਹੀਂ ਕੁਛ।
ਹੂੰ।
ਅੱਛਾ, ਤੇ ਲੱਗਦਾ ਵੀ ਹੁਣ ਟ੍ਰੈਫਿਕ ਦਾ ਕਿੱਦਾਂ ਕੰਟਰੋਲ ਕੀਤਾ ਹੈ?
ਅਸੀਂ ਵੀ ਟ੍ਰੈਫਿਕ ਦਾ ਸਰ ਦੇਖੋ, ਟਰੱਕ ਭਰਿਆ ਪਿਆ, ਲੋਡ ਆ ਪੂਰਾ ਫੱਕ ਦਾ, ਚੌਲਾਂ ਦੀ ਦਾ, ਤੇ ਖਾਲੀ ਹੋਊਗਾ ਇਹ, ਉਸ ਤੋਂ ਬਾਅਦ ਫਿਰ।
ਹੈ ਕੀ ਟਰੱਕ ਦੇ ਵਿੱਚ?
ਇਹ ਤੂੜੀ ਦੀ ਫੱਕ ਆਈ, ਉਹਦੀ ਚੌਲਾਂ ਦੀ ਫੱਕ ਹੁੰਦੀ ਆ ਆਪਣੀ।
ਇਹ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਅਵਤਾਰ ਸਿੰਘ ਹੈ।
ਤੁਹਾਡੀ ਕੀ ਜ਼ਿੰਮੇਵਾਰੀ ਹੈ ਜੀ?
ਹੈਂ ਜੀ?
ਤੇ ਤੁਸੀਂ ਆਪਣੇ ਟਰੱਕ ਦਾ ਕੀ?
ਨਹੀਂ, ਟਰੱਕ ਵਾਈਜ਼ ਦਾ ਇੱਥੇ ਹੀ ਆਹ ਕੰਮ ਕਰਦੇ ਆ, ਜੌਬ ਕਰਦੇ ਆ ਇੱਥੇ, ਤੇ ਅਸੀਂ ਤਾਂ ਦੇਖਣ ਆਇਆ ਵੀ ਕੋਈ ਕਿੱਦਾਂ ਇਹ ਐਕਸੀਡੈਂਟ ਕਿੱਦਾਂ ਹੋਇਆ ਲੱਗਦਾ।
ਰੋ- ਰੋਲ ਕਰੋ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਇਹ ਪਤਾ ਜੀ, ਮੇਰਾ ਨਾਮ ਅਵਤਾਰ ਸਿੰਘ ਹੈ ਵੀਰ ਜੀ।
ਹਾਂਜੀ, ਇਹ ਕੀ ਗੱਲਬਾਤ ਹੋਈ ਜਿਹੜਾ ਟਰੱਕ ਪਲਟ ਗਿਆ, ਕਦੋਂ ਦੀ ਘਟਨਾ ਹੈ ਜੀ?
ਇਹ ਇਹ ਜੀ ਤੜਕੇ ਕਹਿੰਦੇ ਆ ਚਾਰ ਕੁ ਵਜੇ ਕੁਛ ਹੋਇਆ ਇੱਥੇ ਵੀ ਇਹ ਰੋਂਗ ਸਾਈਡ ਉਧਰੋਂ ਆ ਕੇ ਸਿੱਧਾ ਆ ਕੇ ਰੋਂਗ ਸਾਈਡ ਇੱਧਰ ਆ ਕੇ ਪਲਟ ਗਿਆ।
ਹੂੰ।
ਤੇ ਬਾਕੀ ਦੇਖੋ ਜੀ ਹੁਣ।
ਤੇ ਕਿ- ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਜਾ ਰਹੇ ਸੀ?
ਇਹ ਇੱਧਰੋਂ ਹੀ ਆਇਆ ਜੀ, ਜਗਰਾਉਂ ਵੱਲੋਂ ਆਉਂਦੇ ਆ ਇਹ ਤੇ ਇੱਥੇ ਆਪਣੇ ਤਾਜਪੁਰ ਰੋਡ ਤੇ ਹੀ ਜਾਂਦੇ ਨੇ ਟਰੱਕ ਇਹ।
ਹੂੰ। ਅੱਛਾ ਜੀ।
ਤੇ ਬਸ ਹੋਰ।
ਕਾ- ਕਾਰਨ ਕੀ ਲੱਗਦਾ ਸੀ ਵੀ ਇਹ?
ਕਾਰਨ ਜੀ ਕੋਈ ਨੀਂਦ ਆਈ ਲੱਗ ਸਕਦੀ ਹੈ ਬੰਦੇ ਨੂੰ, ਝੋਕਾ ਵੀ ਲੱਗ ਸਕਦਾ ਜਾਂ ਕੋਈ ਗ- ਅੱਗੇ ਕੋਈ ਗਾਂ ਮੱਝ ਕੁਛ ਆ ਗਿਆ।
ਅੱਛਾ ਜੀ।
ਹੁਣ ਹੁਣ ਰਾਤ ਦਾ ਤੜਕੇ ਦਾ ਟਾਈਮ ਕੁਛ ਪਤਾ ਇਹ ਚਾਰ ਕੁ ਵਜੇ ਦੀ ਕਹਿੰਦੇ ਜੀ ਤੜਕੇ।
ਕਿੰਨੇ ਵਜੇ ਦੀ ਘਟਨਾ ਹੈ? ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ?
ਜਾਨੀ ਨੁਕਸਾਨ ਹੋਇਆ ਕਹਿੰਦੇ ਜੀ, ਸੁਣਿਆ ਮਤਲਬ ਅਸੀਂ ਹਲੇ ਪਤਾ ਨਹੀਂ, ਬਾਕੀ ਹਲੇ ਪਤਾ ਨਹੀਂ ਕੁਛ।
ਹੂੰ।
ਅੱਛਾ, ਤੇ ਲੱਗਦਾ ਵੀ ਹੁਣ ਟ੍ਰੈਫਿਕ ਦਾ ਕਿੱਦਾਂ ਕੰਟਰੋਲ ਕੀਤਾ ਹੈ?
ਅਸੀਂ ਵੀ ਟ੍ਰੈਫਿਕ ਦਾ ਸਰ ਦੇਖੋ, ਟਰੱਕ ਭਰਿਆ ਪਿਆ, ਲੋਡ ਆ ਪੂਰਾ ਫੱਕ ਦਾ, ਚੌਲਾਂ ਦੀ ਦਾ, ਤੇ ਖਾਲੀ ਹੋਊਗਾ ਇਹ, ਉਸ ਤੋਂ ਬਾਅਦ ਫਿਰ।
ਹੈ ਕੀ ਟਰੱਕ ਦੇ ਵਿੱਚ?
ਇਹ ਤੂੜੀ ਦੀ ਫੱਕ ਆਈ, ਉਹਦੀ ਚੌਲਾਂ ਦੀ ਫੱਕ ਹੁੰਦੀ ਆ ਆਪਣੀ।
ਇਹ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਅਵਤਾਰ ਸਿੰਘ ਹੈ।
ਤੁਹਾਡੀ ਕੀ ਜ਼ਿੰਮੇਵਾਰੀ ਹੈ ਜੀ?
ਹੈਂ ਜੀ?
ਤੇ ਤੁਸੀਂ ਆਪਣੇ ਟਰੱਕ ਦਾ ਕੀ?
ਨਹੀਂ, ਟਰੱਕ ਵਾਈਜ਼ ਦਾ ਇੱਥੇ ਹੀ ਆਹ ਕੰਮ ਕਰਦੇ ਆ, ਜੌਬ ਕਰਦੇ ਆ ਇੱਥੇ, ਤੇ ਅਸੀਂ ਤਾਂ ਦੇਖਣ ਆਇਆ ਵੀ ਕੋਈ ਕਿੱਦਾਂ ਇਹ ਐਕਸੀਡੈਂਟ ਕਿੱਦਾਂ ਹੋਇਆ ਲੱਗਦਾ।
ਰੋ- ਰੋਲ ਕਰੋ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਇਹ ਪਤਾ ਜੀ, ਮੇਰਾ ਨਾਮ ਅਵਤਾਰ ਸਿੰਘ ਆ ਵੀਰ ਜੀ।
ਹਾਂਜੀ, ਇਹ ਕੀ ਗੱਲਬਾਤ ਹੋਈ ਜਿਹੜਾ ਟਰੱਕ ਪਲਟ ਗਿਆ, ਕਦੋਂ ਦੀ ਘਟਨਾ ਹੈ ਜੀ?
ਇਹ ਇਹ ਜੀ ਤੜਕੇ ਕਹਿੰਦੇ ਆ ਚਾਰ ਕੁ ਵਜੇ ਕੁਛ ਹੋਇਆ ਇੱਥੇ ਵੀ ਇਹ ਰੋਂਗ ਸਾਈਡ ਉਧਰੋਂ ਆ ਕੇ ਸਿੱਧਾ ਆ ਕੇ ਰੋਂਗ ਸਾਈਡ ਇੱਧਰ ਆ ਕੇ ਪਲਟ ਗਿਆ।
ਹੂੰ।
ਤੇ ਬਾਕੀ ਦੇਖੋ ਜੀ ਹੁਣ।
ਤੇ ਕਿ- ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਜਾ ਰਹੇ ਸੀ?
ਇਹ ਇੱਧਰੋਂ ਹੀ ਆਇਆ ਜੀ, ਜਗਰਾਉਂ ਵੱਲੋਂ ਆਉਂਦੇ ਆ ਇਹ ਤੇ ਇੱਥੇ ਆਪਣੇ ਤਾਜਪੁਰ ਰੋਡ ਤੇ ਹੀ ਜਾਂਦੇ ਨੇ ਟਰੱਕ ਇਹ।
ਹੂੰ। ਅੱਛਾ ਜੀ।
ਤੇ ਬਸ ਹੋਰ।
ਕਾ- ਕਾਰਨ ਕੀ ਲੱਗਦਾ ਸੀ ਵੀ ਇਹ?
ਕਾਰਨ ਜੀ ਕੋਈ ਨੀਂਦ ਆਈ ਲੱਗ ਸਕਦੀ ਹੈ ਬੰਦੇ ਨੂੰ, ਝੋਕਾ ਵੀ ਲੱਗ ਸਕਦਾ ਜਾਂ ਕੋਈ ਗ- ਅੱਗੇ ਕੋਈ ਗਾਂ ਵੱਝ ਕੁਛ ਆ ਗਿਆ।
ਅੱਛਾ ਜੀ।
ਹੁਣ ਹੁਣ ਰਾਤ ਦਾ ਤੜਕੇ ਦਾ ਟਾਈਮ ਕੁਛ ਪਤਾ ਨਹੀਂ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਚਾਰ ਕੁ ਵਜੇ ਦੀ ਕਹਿੰਦੇ ਜੀ ਤੜਕੇ।
ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ?
ਜਾਨੀ ਨੁਕਸਾਨ ਹੋਇਆ ਕਹਿੰਦੇ ਜੀ, ਸੁਣਿਆ ਮਤਲਬ ਅਸੀਂ ਹਲੇ ਪਤਾ ਨਹੀਂ, ਬਾਕੀ ਹਲੇ ਪਤਾ ਨਹੀਂ ਕੁਛ।
ਹੂੰ।
ਅੱਛਾ, ਤੇ ਲੱਗਦਾ ਵੀ ਹੁਣ ਟ੍ਰੈਫਿਕ ਦਾ ਕਿੱਦਾਂ ਕੰਟਰੋਲ ਕੀਤਾ ਹੈ?
ਅਸੀਂ ਵੀ ਟ੍ਰੈਫਿਕ ਦਾ ਸਰ ਦੇਖੋ, ਟਰੱਕ ਭਰਿਆ ਪਿਆ, ਲੋਡ ਆ ਪੂਰਾ ਫੱਕ ਦਾ, ਚੌਲਾਂ ਦੀ ਦਾ, ਤੇ ਖਾਲੀ ਹੋਊਗਾ ਇਹ ਉਸ ਤੋਂ ਬਾਅਦ ਫਿਰ।
ਹੈ ਕੀ ਟਰੱਕ ਦੇ ਵਿੱਚ?
ਇਹ ਤੂੜੀ ਦੀ ਫੱਕ ਆਈ, ਉਹਦੀ ਚੌਲਾਂ ਦੀ ਫੱਕ ਹੁੰਦੀ ਆ ਆਪਣੀ।
ਇਹ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਤੁਹਾਡੀ ਕੀ ਜ਼ਿੰਮੇਵਾਰੀ ਹੈ ਜੀ? ਤੇ ਤੁਸੀਂ ਆਪਣੇ ਟਰੱਕ ਦਾ ਕੀ?
ਨਹੀਂ, ਟਰੱਕ ਵਾਈਜ਼ ਦਾ ਇੱਥੇ ਹੀ ਆਹ ਕੰਮ ਕਰਦੇ ਆ, ਜੌਬ ਕਰਦੇ ਆ ਇੱਥੇ, ਤੇ ਅਸੀਂ ਤਾਂ ਦੇਖਣ ਆਇਆ ਵੀ ਕੋਈ ਕਿੱਦਾਂ ਇਹ ਐਕਸੀਡੈਂਟ ਕਿੱਦਾਂ ਹੋਇਆ ਲੱਗਦਾ।
ਰੋ- ਰੋਲ ਕਰੋ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਇਹ ਪਤਾ ਜੀ, ਮੇਰਾ ਨਾਮ ਅਵਤਾਰ ਸਿੰਘ ਆ ਵੀਰ ਜੀ।
ਹਾਂਜੀ, ਇਹ ਕੀ ਗੱਲਬਾਤ ਹੋਈ ਜਿਹੜਾ ਟਰੱਕ ਪਲਟ ਗਿਆ, ਕਦੋਂ ਦੀ ਘਟਨਾ ਹੈ ਜੀ?
ਇਹ ਇਹ ਜੀ ਤੜਕੇ ਕਹਿੰਦੇ ਆ ਚਾਰ ਕੁ ਵਜੇ ਕੁਛ ਹੋਇਆ ਇੱਥੇ ਵੀ ਇਹ ਰੋਂਗ ਸਾਈਡ ਉਧਰੋਂ ਆ ਕੇ ਸਿੱਧਾ ਆ ਕੇ ਰੋਂਗ ਸਾਈਡ ਇੱਧਰ ਆ ਕੇ ਪਲਟ ਗਿਆ।
ਹੂੰ।
ਤੇ ਬਾਕੀ ਦੇਖੋ ਜੀ ਹੁਣ।
ਤੇ ਕਿ- ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਜਾ ਰਹੇ ਸੀ?
ਇਹ ਇੱਧਰੋਂ ਹੀ ਆਇਆ ਜੀ, ਜਗਰਾਉਂ ਵੱਲੋਂ ਆਉਂਦੇ ਆ ਇਹ ਤੇ ਇੱਥੇ ਆਪਣੇ ਤਾਜਪੁਰ ਰੋਡ ਤੇ ਹੀ ਜਾਂਦੇ ਨੇ ਟਰੱਕ ਇਹ।
ਹੂੰ। ਅੱਛਾ ਜੀ।
ਤੇ ਬਸ ਹੋਰ।
ਕਾ- ਕਾਰਨ ਕੀ ਲੱਗਦਾ ਸੀ ਵੀ ਇਹ?
ਕਾਰਨ ਜੀ ਕੋਈ ਨੀਂਦ ਆਈ ਲੱਗ ਸਕਦੀ ਹੈ ਬੰਦੇ ਨੂੰ, ਝੋਕਾ ਵੀ ਲੱਗ ਸਕਦਾ ਜਾਂ ਕੋਈ ਗ- ਅੱਗੇ ਕੋਈ ਗਾਂ ਵੱਝ ਕੁਛ ਆ ਗਿਆ।
ਅੱਛਾ ਜੀ।
ਹੁਣ ਹੁਣ ਰਾਤ ਦਾ ਤੜਕੇ ਦਾ ਟਾਈਮ ਕੁਛ ਪਤਾ ਨਹੀਂ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਚਾਰ ਕੁ ਵਜੇ ਦੀ ਕਹਿੰਦੇ ਜੀ ਤੜਕੇ।
ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ?
ਜਾਨੀ ਨੁਕਸਾਨ ਹੋਇਆ ਕਹਿੰਦੇ ਜੀ, ਸੁਣਿਆ ਮਤਲਬ ਅਸੀਂ ਹਲੇ ਪਤਾ ਨਹੀਂ, ਬਾਕੀ ਹਲੇ ਪਤਾ ਨਹੀਂ ਕੁਛ।
ਹੂੰ।
ਅੱਛਾ, ਤੇ ਲੱਗਦਾ ਵੀ ਹੁਣ ਟ੍ਰੈਫਿਕ ਦਾ ਕਿੱਦਾਂ ਕੰਟਰੋਲ ਕੀਤਾ ਹੈ?
ਅਸੀਂ ਵੀ ਟ੍ਰੈਫਿਕ ਦਾ ਸਰ ਦੇਖੋ, ਟਰੱਕ ਭਰਿਆ ਪਿਆ, ਲੋਡ ਆ ਪੂਰਾ ਫੱਕ ਦਾ, ਚੌਲਾਂ ਦੀ ਦਾ, ਤੇ ਖਾਲੀ ਹੋਊਗਾ ਇਹ ਉਸ ਤੋਂ ਬਾਅਦ ਫਿਰ।
ਹੈ ਕੀ ਟਰੱਕ ਦੇ ਵਿੱਚ?
ਇਹ ਤੂੜੀ ਦੀ ਫੱਕ ਆਈ, ਉਹਦੀ ਚੌਲਾਂ ਦੀ ਫੱਕ ਹੁੰਦੀ ਆ ਆਪਣੀ।
ਇਹ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਤੁਹਾਡੀ ਕੀ ਜ਼ਿੰਮੇਵਾਰੀ ਹੈ ਜੀ? ਤੇ ਤੁਸੀਂ ਆਪਣੇ ਟਰੱਕ ਦਾ ਕੀ?
ਨਹੀਂ, ਟਰੱਕ ਵਾਈਜ਼ ਦਾ ਇੱਥੇ ਹੀ ਆਹ ਕੰਮ ਕਰਦੇ ਆ, ਜੌਬ ਕਰਦੇ ਆ ਇੱਥੇ, ਤੇ ਅਸੀਂ ਤਾਂ ਦੇਖਣ ਆਇਆ ਵੀ ਕੋਈ ਕਿੱਦਾਂ ਇਹ ਐਕਸੀਡੈਂਟ ਕਿੱਦਾਂ ਹੋਇਆ ਲੱਗਦਾ।